ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਨੂੰ ਲੱਗਾ ਵੱਡਾ ਝਟਕਾ, ਮੋਹਾਲੀ ਦੀ ਅਦਾਲਤ ਨੇ ਸੁਣਾਇਆ ਵੱਡਾ ਫੈਸਲਾ। Bikram Singh Majithia ਮਜ਼ੀਦ ਦੋ ਅਗਸਤ ਤੱਕ ਪੁਲਿਸ ਦੀ ਹਿਰਾਸਤ ਦੇ ਵਿੱਚ ਰਹਿਣਗੇ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਜਿੱਥੇ ਕਿ ਇੱਕ ਪਾਸੇ ਪੰਜਾਬ ਪੁਲਿਸ ਵੱਲੋਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵੱਡੇ ਆਗੂਆਂ ਨੂੰ ਘਰ ਦੇ ਵਿੱਚ ਡਿਟੇਨ ਕਰ ਲਿਆ ਗਿਆ, ਉਹਨਾਂ ਦੇ ਮੋਬਾਈਲ ਜ਼ਬਤ ਕਰ ਲਿਆ ਗਿਆ ਸੀ। ਰੱਜ ਕੇ ਕੋਸਿਆ ਜਾ ਰਿਹਾ ਹੈ Bikram Majithia ਦੇ ਵਕੀਲਾਂ ਵੱਲੋਂ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਇੱਕ ਵਾਰ ਫਿਰ ਨਿਸ਼ਾਨੇਬਾਜ਼ੀ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ। ਸਮੁੱਚੀ ਸ਼੍ਰੋਮਣੀ ਅਕਾਲੀ ਦਲ ਘਬਰਾਈ ਵੀ ਹੈ, ਬੌਖਲਾਈ ਵੀ ਹੈ, ਲੇਕਿਨ Bikram Majithia ਜਿਹੜੇ ਕਹਿੰਦੇ ਸੀ ਮੈਂ ਨਿਰਦੋਸ਼ ਹਾਂ, ਮੈਂ ਬੇਕਸੂਰ ਹਾਂ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਦੋਸ਼ੀ ਨੇ, ਨਸ਼ਾ ਤਸਕਰ ਨੇ, ਨਸ਼ਾ ਵੇਚ ਕੇ ਆਮਦਨ ਤੋਂ ਵੱਧ ਜਾਇਦਾਦ ਬਣਾਈ ਹੈ, ਜਿਸ ਆਮਦਨ ਹੈ ਪੰਜ ਸੌ ਚਾਲੀ ਕਰੋੜ ਰੁਪਏ। ਈਵਨ ਦੋ ਜਿਹੜੇ ਸਰਕਾਰੀ ਗਵਾਹ ਲੱਗੇ, ਨਿਰੰਜਨ ਸਿੰਘ ਪੰਜਾਬ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਨੇ ਕਿਹਾ ਕਿ ਮਾਮਲਾ ਹੈ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ। ਬੋਨੀ ਅਜਨਾਲਾ ਵੀ ਵਿਰੋਧ ਵਿੱਚ ਬੋਲੇ ਜਦੋਂ ਐਸੇ ਗਵਾਹ ਦੇ ਰੂਪ ਦੇ ਵਿੱਚ ਪੇਸ਼ ਹੋਏ ਵਿਜੀਲੈਂਸ ਵੱਲੋਂ। ਉਸ ਤੋਂ ਬਾਅਦ ਤਲਬੀਰ ਸਿੰਘ ਗਿੱਲ, ਬਿੱਟੂ ਔਲਖ ਵੱਲੋਂ ਵੀ ਰੋਜ਼ਾਨਾ ਲਿਆ ਜਾ ਰਿਹਾ ਹੈ ਨਾਮ Bikram Majithia ਦਾ। Bikram Majithia ਦੇ ਕੋਲ ਐਨੀ ਪ੍ਰਾਪਰਟੀ ਆਈ ਕਿਵੇਂ, ਐਨੀ ਪ੍ਰਾਪਰਟੀ ਬਣਾ ਕਿਵੇਂ ਲਈ Bikram Majithia ਨੇ, ਇਸ ਉੱਤੇ ਨਿਸ਼ਾਨੀਆਂ ਸਵਾਲ ਖੜੇ ਹੁੰਦੇ ਰਹੇ। ਹਾਲਾਂਕਿ Bikram Majithia ਵੱਲੋਂ ਵਾਰ-ਵਾਰ ਰੌਲਾ ਪਾਇਆ ਗਿਆ, ਮੈਂ ਨਿਰਦੋਸ਼ ਹਾਂ, ਮੈਂ ਜਿਹੜਾ ਬੇਕਸੂਰ ਹਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੇਰੇ ਨਾਲ ਧੱਕੇਸ਼ਾਹੀ ਕੀਤੀ ਹੈ। ਲੇਕਿਨ ਜੋ ਵੀ ਅੱਜ ਫੈਸਲਾ ਆਇਆ ਹੈ ਮੋਹਾਲੀ ਦੀ ਅਦਾਲਤ ਵੱਲੋਂ, ਪਹਿਲਾਂ ਤਾਂ ਪੰਜਾਬ ਪੁਲਿਸ ਵੱਲੋਂ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਨੇ ਉਹਨਾਂ ਨੂੰ ਸਾਰਿਆਂ ਨੂੰ ਡਿਟੇਨ ਕੀਤਾ ਗਿਆ। ਅੱਜ ਉਹਨਾਂ ਨੂੰ ਮੋਹਾਲੀ ਨਹੀਂ ਪਹੁੰਚਣ ਦਿੱਤਾ ਗਿਆ। ਦੂਸਰੇ ਪਾਸੇ ਆਨਲਾਈਨ ਸੁਣਵਾਈ ਹੋਈ ਹੈ। ਹਾਲਾਂਕਿ Bikram Majithia ਦੇ ਵਕੀਲਾਂ ਨੇ ਰੌਲਾ ਪਾਇਆ ਕਿ ਫਿਜ਼ੀਕਲੀ ਪੇਸ਼ ਕੀਤਾ ਜਾਵੇ Bikram Majithia ਨੂੰ ਮੋਹਾਲੀ ਅਦਾਲਤ ਦੇ ਵਿੱਚ, ਲੇਕਿਨ ਅਦਾਲਤ ਨੇ ਨਹੀਂ ਸੁਣੀ। ਪੰਜਾਬ ਸਰਕਾਰ ਵੱਲੋਂ ਵੀ ਭਾਵੇਂ ਪੰਜਾਬ ਸਰਕਾਰ ਵੱਲੋਂ ਬਿਲਕੁਲ ਨਹੀਂ ਕਿਹਾ ਕਿਹਾ ਗਿਆ ਕਿ ਤੁਸੀਂ ਆਨਲਾਈਨ ਇਸ ਦੀ ਸੁਣਵਾਈ ਹੋਵੇ ਤੇ ਚਾਹੇ ਇਸ ਦੀ ਫਿਜ਼ੀਕਲ ਸੁਣਵਾਈ ਹੋਵੇ। ਪੰਜਾਬ ਸਰਕਾਰ ਦੇ ਵਕੀਲ ਜਿਹੜੇ ਵਾਰ-ਵਾਰ ਕਹਿ ਰਹੇ ਨੇ ਕਿ ਸਾਡੇ ਕੋਲ ਦਲੀਲਾਂ ਵੀ ਨੇ, ਅਪੀਲਾਂ ਵੀ ਨੇ, ਸਾਡੇ ਕੋਲ ਠੋਸ ਸਬੂਤ ਵੀ ਨੇ ਤੇ ਜਬ ਲੰਮਾ ਸਮਾਂ ਜੇਲ੍ਹ ਰਹਿਣਾ ਪਵੇਗਾ Bikram Majithia ਨੂੰ। ਅੱਜ ਇੰਜ ਲੱਗ ਰਿਹਾ ਸੀ ਜਿਵੇਂ Bikram Majithia ਨੂੰ ਜਿਹੜੀ ਹੈ ਜ਼ਮਾਨਤ ਮਿਲੇਗੀ, ਕਿਉਂਕਿ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਅੱਜ ਉਹਨਾਂ ਦੀ ਪੂਰੀ ਹੋ ਗਈ ਸੀ। ਲੇਕਿਨ ਮੋਹਾਲੀ ਦੀ ਅਦਾਲਤ ਵੱਲੋਂ ਇੱਕ ਬੜਾ ਵੱਡਾ ਝਟਕਾ ਦਿੱਤਾ ਗਿਆ ਹੈ Bikram Majithia ਨੂੰ। Bikram Majithia ਨੂੰ ਦੋ ਅਗਸਤ ਤੱਕ ਹੋਰ ਨਿਆਂਇਕ ਹਿਰਾਸਤ ਵਿੱਚ ਰਹਿਣਾ ਪਵੇਗਾ।
ਯਾਨੀ ਕਿ ਜਿਵੇਂ ਜਿਵੇਂ ਦਿਨ ਪੈਂਦੇ ਜਾਂਦੇ ਨੇ, ਉਵੇਂ ਉਵੇਂ ਹੀ ਜਿਹੜੇ Bikram Majithia ਦੇ ਜਿਹੜੀਆਂ ਮੁਸ਼ਕਲਾਂ ਨੇ ਉਹ ਵੱਧਦੀਆਂ ਜਾਂਦੀਆਂ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਅਤੇ ਜਿੰਨੀ ਵੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ, ਉਹ ਵਾਰ-ਵਾਰ ਕਹਿ ਰਹੀ ਹੈ ਕਿ ਅਸੀਂ Bikram Majithia ਨੂੰ ਹੱਥ ਪਾਏ ਨੇ। Bikram Majithia ਦੀਆਂ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਨੇ ਮੁਸੀਬਤਾਂ ਵਧਣਗੀਆਂ। ਇੱਕ ਪਾਸੇ ਪਰਮਿਸ਼ਨ ਲਈ ਹੋਈ ਹੈ Bikram Majithia ਦੇ ਵਿਰੁੱਧ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੇ ਸਰਚ ਵਾਰੰਟ ਜਿਹੜੇ ਜਾਰੀ ਕੀਤੇ ਹੋਏ ਨੇ ਵੀ ਯਾਨੀ ਕਿ ਕਿਸੇ ਵੀ ਪ੍ਰਾਪਰਟੀ, ਜਿੱਥੇ ਵੀ ਕੋਈ ਨਿੱਜੀ ਜਾਇਦਾਦ ਹੈ Bikramjit Majithia ਦੀ, ਉੱਥੋਂ ਤੱਥ, ਉੱਥੋਂ ਦਸਤਾਵੇਜ਼, ਉੱਥੋਂ ਡਾਕੂਮੈਂਟਸ ਇਕੱਠੇ ਜਿਹੜੇ ਨੇ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਕੀਤੇ ਜਾ ਸਕਦੇ ਨੇ। ਹਾਲਾਂਕਿ ਰੌਲਾ ਪਾਇਆ ਗਿਆ Bikram Majithia ਦੇ ਵਕੀਲਾਂ ਵੱਲੋਂ ਕਿ ਸਰਚ ਵਾਰੰਟ ਬੰਦ ਕੀਤੇ ਜਾਣ, ਕਿਉਂਕਿ Bikram Majithia ਜੇਲ੍ਹ ਦੇ ਵਿੱਚ ਬੰਦ ਨੇ। ਪਹਿਲਾਂ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ, ਹੁਣ ਦੋ ਅਗਸਤ ਤੱਕ ਫਿਰ ਦੁਬਾਰਾ ਨਾਭੇ ਦੀ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ Bikram Majithia ਨੂੰ, ਜਿੱਥੇ ਵੀਆਈਪੀ ਸਹੂਲਤਾਂ ਨਾ ਮਿਲਣ ਕਰਕੇ Bikram Majithia ਦੇ ਵਕੀਲਾਂ ਵੱਲੋਂ ਰੌਲਾ ਪਾਇਆ ਜਾ ਰਿਹਾ ਹੈ। Bikramjit Singh ਨੂੰ ਨਾ ਸਿਰਹਾਣਾ, ਨਾ ਬੈੱਡ, ਨਾ ਏਸੀ, ਨਾ ਚੰਗਾ ਖਾਣਾ, ਯਾਨੀ ਕਿ ਸਾਰੇ ਕੰਮ Bikram Majithia ਨੂੰ ਖੁਦ ਨੂੰ ਕਰਨੇ ਪੈ ਰਹੇ ਨੇ। ਈਵਨ ਦੋ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜੀਆਂ ਜਿਹੜੇ ਬੈਰਕ ਤੇ ਜਿਹੜੀਆਂ ਬੈਰਕਾਂ ਦੇ ਵਿੱਚ ਕੈਦੀ ਬੰਦ ਨੇ, ਉਹ ਆਮ ਸਧਾਰਨ ਬੈਰਕਾਂ ਦੇ ਵਿੱਚ ਬਿਨਾਂ ਏਸੀ ਤੋਂ ਦੂਜੇ ਕੈਦੀਆਂ ਦੇ ਨਾਲ ਰੱਖਿਆ ਜਾ ਰਿਹਾ ਹੈ Bikram Majithia ਨੂੰ। Bikram Majithia ਨੂੰ ਹੁਣ ਦਾ ਸਭ ਤੋਂ ਵੱਡਾ ਇੱਕ ਵਾਰ ਫਿਰ ਝਟਾ ਝਟਕਾ ਲੱਗਿਆ ਹੈ। ਹਾਲਾਂਕਿ ਵਕੀਲਾਂ ਵੱਲੋਂ ਦਲੀਲਾਂ, ਅਪੀਲਾਂ ਅਤੇ ਸਬੂਤ ਵੀ ਪੇਸ਼ ਕੀਤੇ ਗਏ, ਲੇਕਿਨ ਸਰਕਾਰ ਦੇ ਵਕੀਲ ਜਿਹੜੇ ਨੇ ਫੈਰੀ ਸੋਪ ਜਿਹੜੇ ਹੈਗੇ ਨੇ, ਦੂਸਰੇ ਪਾਸੇ ਇੰਦਰਪਾਲ ਸਿੰਘ ਹੈਗੇ ਨੇ, ਉਹਨਾਂ ਨੇ ਡਟ ਕੇ ਦਲੀਲਾਂ ਅਤੇ ਅਪੀਲਾਂ ਪੇਸ਼ ਕੀਤੀਆਂ। ਦੋ ਅਗਸਤ ਤੱਕ Bikram Majithia ਨੂੰ ਨਿਆਂਇਕ ਹਿਰਾਸਤ ਵਿੱਚ ਰਹਿਣਾ ਪਵੇਗਾ, ਯਾਨੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਸਬੂਤ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਇਕੱਠੇ ਕੀਤੇ ਜਾਣਗੇ Bikram Majithia ਦੇ ਵਿਰੁੱਧ, ਤਾਂ ਕਿ ਲੰਮਾ ਸਮਾਂ ਉਹਨਾਂ ਨੂੰ ਪੰਜਾਬ ਸਰਕਾਰ ਜੇਲ੍ਹ ਦੇ ਵਿੱਚ ਰੱਖ ਸਕੇ। ਧੰਨਵਾਦ।
Bikram Singh Majithia ਨਾਲ ਜੁੜੀ ਵੱਡੀ ਖਬਰ ਜਿਹੜੀ ਹੁਣੇ-ਹੁਣੇ ਸਾਹਮਣੇ ਆਈ ਹੈ, ਤਾਜ਼ਾ ਤਰੀਨ ਸੂਰਤ ਹਾਲ ਉਸ ਦੇ ਮੁਤਾਬਿਕ Bikram Singh Majithia ਨੂੰ ਵੱਡਾ ਝਟਕਾ ਲੱਗਾ ਹੈ, ਕਿਉਂਕਿ ਜਿਹੜੀ ਮੋਹਾਲੀ ਦੀ ਅਦਾਲਤ ਹੈਗੀ ਹੈ ਉਹਨੇ Bikram Singh Majithia ਦੇ ਖਿਲਾਫ ਫੈਸਲਾ ਦਿੱਤਾ ਹੈ। ਮਜ਼ੀਦ ਦੋ ਅਗਸਤ ਤੱਕ Bikram Singh Majithia ਜਿਹੜੇ ਹੈ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਰਹਿਣਗੇ। ਪਹਿਲੇ ਇਹ ਜਿਹੜਾ ਸੀਗਾ ਟਾਈਮ ਉੱਨੀ ਜੁਲਾਈ ਤੱਕ ਗਿਣਿਆ ਜਾ ਰਿਹਾ ਸੀਗਾ, ਪਰ ਹੁਣ ਜਿਹੜਾ ਵੈ ਉਹ ਮਜ਼ੀਦ ਦੋ ਅਗਸਤ ਤੱਕ ਪੁਲਿਸ ਦੀ ਹਿਰਾਸਤ ਦੇ ਵਿੱਚ ਰਹਿਣਗੇ Bikram Singh Majithia, ਜਿਹੜੇ ਕਿ ਹਰ ਪਲੇਟਫਾਰਮ ਦੇ ਉੱਤੇ ਇੱਕ ਇਹ ਗੱਲ ਕਰਨ ਡਏ ਹੈਗੇ ਆ ਕਿ ਮੈਂ ਬੇਕਸੂਰ ਹੈ, ਮੈਂ ਨਿਰਦੋਸ਼ ਹੈਗਾ ਹੈ, ਮੇਰੇ ਨਾਲ ਪੰਜਾਬ ਸਰਕਾਰ ਖਸੂਸਨ ਸੀਐਮ ਭਗਵੰਤ ਮਾਨ ਨੇ ਧੱਕਾਸ਼ਾਹੀ ਕੀਤੀ ਹੈਗੀ ਹੈ। ਔਰ ਉਹਨਾਂ ਦੇ ਜਿਹੜੇ ਬਾਕੀ ਫੈਮਿਲੀ ਮੈਂਬਰ ਹੈ, ਉਹ ਵੀ ਇਹੀ ਗੱਲ ਕਹਿੰਦੇ ਨਜ਼ਰ ਆਉਂਦੇ ਹੈਗੇ ਆ। Bikram Singh Majithia ਦੇ ਵਕੀਲ ਵੀ ਇਸੇ ਗੱਲ ਤੇ ਸ਼ੋਰ ਕਰਨ ਡਏ ਆ ਕਿ Bikram Singh Majithia ਜਿਹੜਾ ਵੈ ਨਿਰਦੋਸ਼ ਹੈਗਾ ਵੈ, ਕੋਈ ਵੀ ਚੀਜ਼ ਸਰਕਾਰ ਕੋਲ ਮੌਜੂਦ ਨਹੀਂ ਹੈਗੀ, ਇਹ ਧੱਕਾਸ਼ਾਹੀ ਕਰਨ ਡਏ ਆ ਸੀਐਮ ਭਗਵੰਤ ਮਾਨ। ਉਹਨਾਂ ਦੇ ਵਕੀਲ ਦੀ ਵੀ ਮੈਂ ਕੱਲ੍ਹ ਵੀਡੀਓ ਪਾਈ ਸੀਗੀ, ਜਿਸ 'ਚ ਉਹ ਕਹਿੰਦੇ ਸੀ ਕਿ ਜਿਹੜੇ ਜੇਲ੍ਹ ਦੇ ਕਾਨੂੰਨ ਹੈਗੇ ਆ, ਉਹ ਜੇਲ੍ਹ ਦੇ ਕਾਨੂੰਨ ਨਹੀਂ ਲੱਗਣ ਡਏ ਹੈਗੇ, ਬਲਕਿ ਉਹ ਇੰਝ ਲੱਗਣ ਡਿਆ ਜਿੱਦਾਂ ਸੀਐਮ ਭਗਵੰਤ ਮਾਨ ਦੇ ਕਾਨੂੰਨ ਹੈਗੇ ਆ, ਕਿਉਂਕਿ ਮਜੀਠੀਆ ਦੇ ਨਾਲ ਜਿਹੜਾ ਰਵੱਈਆ ਰੱਖਿਆ ਜਾ ਰਿਹਾ ਹੈਗਾ ਵੈ ਜੇਲ੍ਹ ਦੇ ਵਿੱਚ, ਉਹ ਉਹ ਤੋਂ ਸਾਬਤ ਹੁੰਦਾ ਹੈ ਕਿ ਸੀਐਮ ਭਗਵੰਤ ਮਾਨ ਜ਼ਾਤੀ ਰੰਜਿਸ਼ ਦੀ ਬੇਸ ਤੇ ਸਾਰਾ ਕੁਝ ਕਰਨ ਡਏ ਹੈਗੇ ਆ। ਔਰ Bikram Singh Majithia ਨੇ ਵੀ ਇੱਕ ਜਿਹੜਾ ਪੈਗਾਮ ਭਿਜਵਾਇਆ ਸੀ ਆਪਣੇ ਵਕੀਲ ਦੇ ਰਾਹੀਂ, ਉਹ ਇਹੀ ਸੀਗਾ ਕਿ ਸੀਐਮ ਭਗਵੰਤ ਮਾਨ ਪੰਜਾਬ ਦੇ ਬਾਕੀ ਮੁੱਦਿਆਂ ਦੇ ਉੱਤੇ ਵੀ ਕੰਮ ਕਰਨ, ਸਿਰਫ ਮੇਰੇ ਉੱਤੇ ਹੀ ਕੈਮਰੇ ਨਾ ਰੱਖਣ ਜਾਂ ਹਰ ਟਾਈਮ ਮੇਰੇ ਜਿਹੜੇ ਕੈਮਰੇ ਲੱਗੇ ਸਿਰਫ ਉਹਨਾਂ ਨੂੰ ਹੀ ਚੈੱਕ ਨਾ ਕਰਦੇ ਰਹਿਣ। Bikram Singh Majithia ਨੂੰ ਕੋਈ ਸਹੂਲਤ ਨਹੀਂ ਦਿੱਤੀ ਜਾ ਰਹੀ ਹੈਗੀ ਜੇਲ੍ਹ ਦੇ ਵਿੱਚ। ਉਹਨਾਂ ਨੇ ਸਿਰਹਾਣੇ ਦੀ ਮੰਗ ਕੀਤੀ, ਉਹ ਨਹੀਂ ਮਿਲਿਆ, ਔਰ ਨਾ ਬੈੱਡ ਹੈ ਨਾ ਏਸੀ ਹੈ, ਬਲਕਿ ਸੀਐਮ ਭਗਵੰਤ ਮਾਨ ਵੱਲੋਂ ਇਹ ਕਿਹਾ ਗਿਆ ਹੈ ਕਿ ਜੋ ਕਾਨੂੰਨ ਬਾਕੀ ਜੇਲੀਆਂ ਵਾਸਤੇ ਹੈਗੇ ਆ, ਉਹੀ Bikram Singh Majithia ਵਾਸਤੇ ਹੈ, ਕੋਈ ਅਲੱਗਾ ਤੋਂ ਇਹਨਾਂ ਨੂੰ ਸਹੂਲਤਾਂ ਨਹੀਂ ਦਿੱਤੀਆਂ ਜਾਣਗੀਆਂ। ਜਦਕਿ Bikram Singh Majithia ਜਿਹੜੇ ਆ, ਉਹ ਇਹੀ ਇਹ ਗੱਲ ਕਰਦੇ ਨਜ਼ਰ ਆ ਰਹੇ ਹੈਗੇ ਆ ਕਿ ਉਹ ਬੇਕਸੂਰ ਹੈ, ਨਿਰਦੋਸ਼ ਹੈ, ਉਹਨਾਂ ਨਾਲ ਧੱਕਾਸ਼ਾਹੀ ਜਿਹੜੀ ਹੈ ਕੀਤੀ ਜਾਣ ਡਈ ਹੈਗੀ ਹੈ। ਔਰ ਹੁਣ ਜਿਹੜਾ ਮਾਮਲਾ ਹੈਗਾ ਵਾ ਸਾਢੇ ਪੰਜ ਸੌ ਕਰੋੜ ਦਾ ਹੈਗਾ ਵਾ, ਵਿਜੀਲੈਂਸ ਵਾਲਿਆਂ ਨੂੰ ਜਿਹੜਾ ਵਾ ਉਹ ਵਾਰੰਟ ਵੀ ਅਦਾਲਤ ਨੇ ਜਾਰੀ ਕਰ ਦਿੱਤੇ ਹੈਗੇ ਆ ਕਿ ਜਿੱਥੇ ਜਿੱਥੇ ਵੀ ਇਹਨਾਂ ਦੀ ਜਾਇਦਾਦ ਸੰਪਤੀ ਹੈਗੀ ਹੈ, ਉੱਥੇ ਹਰ ਜਗ੍ਹਾ ਤੇ ਜਾਂਚ ਪੜਤਾਲ ਕੀਤੀ ਜਾਵੇ, ਸਬੂਤ ਇਕੱਠੇ ਕੀਤੇ ਜਾਣ। ਔਰ ਉਹਨਾਂ ਦੇ ਵਕੀਲਾਂ ਵੱਲੋਂ ਇਸ ਚੀਜ਼ ਨੂੰ ਲੈ ਕੇ ਵੀ ਰੌਲਾ ਪਾਇਆ ਜਾ ਰਿਹਾ ਹੈਗਾ ਵੈ ਕਿ Bikram Singh Majithia ਆਲਰੇਡੀ ਜੇਲ੍ਹ ਦੇ ਵਿੱਚ ਮੌਜੂਦ ਹੈਗੇ ਆ, ਫਿਰ ਇਹ ਸਰਚ ਵਾਰੰਟ ਕਿਉਂ ਜਾਰੀ ਕੀਤੇ ਗਏ ਹੈਗੇ ਆ? ਔਰ Bikram Singh Majithia ਜਿਹੜੇ ਕਿ ਇਹੀ ਕਹਿ ਰਹੇ ਆ ਕਿ ਮੈਂ ਨਿਰਦੋਸ਼ ਹਾਂ, ਮੇਰੇ ਵਿੱਚ ਕੋਈ ਕਸੂਰ ਨਹੀਂ ਹੈਗਾ, ਸਿਰਫ ਮੇਰੇ ਨਾਲ ਧੱਕਾਸ਼ਾਹੀ ਕੀਤੀ ਜਾ ਰਹੀ ਹੈ ਜ਼ਾਤੀ ਰੰਜਿਸ਼ ਦੀ ਬੇਸ ਦੇ ਉੱਤੇ। ਔਰ ਹੁਣ ਵਿਜੀਲੈਂਸ ਵਾਲਿਆਂ ਨੂੰ ਮਜ਼ੀਦ ਜਦ ਰਿਮਾਂਡ ਮਿਲ ਗਿਆ ਹੈਗਾ ਵੈ, ਤੇ ਜਿਹੜੇ Bikram Singh Majithia ਵੈ ਉਹ ਮਜ਼ੀਦ ਫਸਦੇ ਨਜ਼ਰ ਆਉਂਦੇ ਹੈਗੇ ਆ, ਕਿਉਂਕਿ ਇੱਕ ਇੱਕ ਚੀਜ਼ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਜੋ ਕੁਛ ਇਹਨਾਂ ਦੇ ਕੋਲ ਮੌਜੂਦ ਹੈ, ਸਾਢੇ ਪੰਜ ਸੌ ਕਰੋੜ ਦੀ ਜਾਇਦਾਦ ਕਿਸ ਤਰ੍ਹਾਂ ਬਣਾਈ ਗਈ, ਕਿਸ ਤਰ੍ਹਾਂ ਹਾਸਲ ਕੀਤੀ ਗਈ, ਕਿਉਂਕਿ ਇੰਨੀ ਆਮਦਨ ਜਿਹੜੀ ਹੈ ਉਹਦੇ ਵਾਸਤੇ ਕੋਈ ਜ਼ਰੀਆ ਵੀ ਤਾਂ ਹੋਣਾ ਚਾਹੀਦਾ ਹੈਗਾ ਵੈ, ਉਹ ਸਾਹਮਣੇ ਲਿਆਏ ਜਾਣ। ਚਾਹੇ ਫਰਿੱਜ ਹੈ, ਚਾਹੇ ਏਸੀ ਹੈ, ਘਰ ਦੀ ਹਰ ਚੀਜ਼ ਦੀ ਜਾਂਚ ਪੜਤਾਲ ਕੀਤੀ ਜਾਂਦੀ ਹੈਗੀ ਹੈ ਕਿ ਇਹ ਕਿਸ ਤਰ੍ਹਾਂ ਆਈ, ਕਿਸ ਆਮਦਨੀ ਤੋਂ ਆਈ।
ਤਾਂ ਕਿ ਠੋਸ ਸਬੂਤ ਹਾਸਲ ਕੀਤੇ ਜਾ ਸਕਣ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।